ਮਾਂ ਮੈਂ ਸਹੁਰੇ ਜਾ ਆਈ ਆਂ, ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਮਾਂ ਮੈਂ ਸਹੁਰੇ ਜਾ ਆਈ ਆਂ, ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਘੂਰਦਾ ਸੀ ਸਹੁਰਾ ਮੇਰੇ ਮਾਰੀ ਜਾਵੇ ਸੱਸ, ਕਿੰਨਾ ਦੀ ਆ ਕੁੜੀ ਆਈ ਚੰਗੀ ਤਰ੍ਹਾਂ ਦੱਸ। ਘੂਰਦਾ ਸੀ ਸਹੁਰਾ ਮੇਰੇ ਮਾਰੀ ਜਾਵੇ ਸੱਸ, ਕਿੰਨਾ ਦੀ ਆ ਕੁੜੀ ਆਈ ਚੰਗੀ ਤਰ੍ਹਾਂ ਦੱਸ। ਕੱਲੇ ਕੱਲੇ ਤਾਈਂ ਸਬਕ ਪੜ੍ਹਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਸੱਸ ਮੈਨੂੰ ਕਹਿੰਦੀ ਕਿਸੇ ਭੁੱਖੇ ਘਰੋਂ ਆਈ ਨੀ, ਨਾ ਟੀਵੀ ਕਾਰ ਨਾ ਫਰਿੱਜ ਤੂੰ ਲਿਆਈ ਨੀ। ਸੱਸ ਮੈਨੂੰ ਕਹਿੰਦੀ ਕਿਸੇ ਭੁੱਖੇ ਘਰੋਂ ਆਈ ਨੀ, ਨਾ ਟੀਵੀ ਕਾਰ ਨਾ ਫਰਿੱਜ ਤੂੰ ਲਿਆਈ ਨੀ। ਉਹਦੀ ਉਹਦੇ ਪਤੀ ਕੋਲੋਂ ਖੁੰਬ ਠਪਵਾਈ ਮੈਂ, ਚੋਰੀ ਦਾਲ ਸਹੁਰੇ ਦੀ ਚ ਪਾਤਾ ਵੱਧ ਲੂਣ ਮੈਂ। ਉਹਦੀ ਉਹਦੇ ਕੋਲੋਂ ਗੁੱਤਨੀ ਪਟਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਜੇਠ ਪੁੱਠਾ ਝਾਕਦਾ ਤੇ ਰੋਬ ਜਿਹਾ ਝਾੜਦਾ, ਦਾਰੂ ਪੀ ਕੇ ਸੱਜੇ ਖੱਬੇ ਗੇੜੇ ਜਿਹੇ ਮਾਰਦਾ। ਜੇਠ ਪੁੱਠਾ ਝਾਕਦਾ ਤੇ ਰੋਬ ਜਿਹਾ ਝਾੜਦਾ, ਦਾਰੂ ਪੀ ਕੇ ਸੱਜੇ ਖੱਬੇ ਗੇੜੇ ਜਿਹੇ ਮਾਰਦਾ। ਝੂਠੀ ਲੁੱਤੀ ਲਾ ਕੇ ਦੋਹਾਂ ਭਾਈਆਂ ਨੂੰ ਵਿਗਾੜਤਾ, ਫਸੇ ਰੇੜ ਸਿੰਘ ਉਹਦੀ ਬੈਠਕ ਦੇ ਖੂੰਜੇ, ਟੋਆ ਕੱਢ ਕੇ ਤਵੀਤ ਦਬਾ ਆਈ ਆਂ। ਮਾਂ ਮੈਂ ਸਹੁਰੇ ਜਾ ਆਈ ਆਂ, ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਮਾਂ ਮੈਂ ਸਹੁਰੇ ਜਾ ਆਈ ਆਂ, ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਕੀ ਦੱਸਾਂ ਤੇਰਾ ਨੀ ਜਵਾਈ ਕਿਹੜਾ ਚੱਜ ਦਾ, ਸਾਰਾ ਦਿਨ ਭਾਬੋ ਦਾ ਉਹ ਗੋਡਾ ਨਹੀਂ ਉਹ ਛੱਡਦਾ। ਕੀ ਦੱਸਾਂ ਤੇਰਾ ਨੀ ਜਵਾਈ ਕਿਹੜਾ ਚੱਜ ਦਾ, ਸਾਰਾ ਦਿਨ ਭਾਬੋ ਦਾ ਉਹ ਗੋਡਾ ਨਹੀਂ ਉਹ ਛੱਡਦਾ। ਪੈਰ ਉਹਦੀ ਪੈੜ ਵਿੱਚੋਂ ਬਾਹਰ ਨਹੀਂ ਉਹ ਕੱਢਦਾ, ਰੱਖਣਾ ਸੀ ਆਪ ਜੋਗਾ ਕਾਸ ਤੋਂ ਵਿਆਹਿਆ। ਮੈਂ ਤਾਂ ਚੰਦਰੀ ਨੂੰ ਸੱਚੀਆਂ ਸੁਣਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ। ਚਿੱਤ ਕਰੇ ਉਹਨਾਂ ਦੀ ਮਕਾਨ ਵੀ ਮੈਂ ਜਾਵਾਂ ਨਾ, ਇਹੋ ਜਿਹੇ ਕਪੱਤਿਆਂ ਨੂੰ ਮੂੰਹ ਕਦੇ ਲਾਵਾਂ ਨਾ। ਚਿੱਤ ਕਰੇ ਉਹਨਾਂ ਦੀ ਮਕਾਨ ਵੀ ਮੈਂ ਜਾਵਾਂ ਨਾ, ਇਹੋ ਜਿਹੇ ਕਪੱਤਿਆਂ ਨੂੰ ਮੂੰਹ ਕਦੇ ਲਾਵਾਂ ਨਾ। ਹੁਣ ਮਖਸੂਸਪੁਰ ਪੈਰ ਕਦੇ ਪਾਵਾਂ ਨਾ, ਰੱਖਣਾ ਜੇ ਮੈਨੂੰ ਹੋ ਜਾ ਲਾਣੇ ਨਾਲੋਂ ਅੱਡ ਵੇ। ਹੱਥ ਦੇਵੀ ਦੇ ਮੈਂ ਲਿਖ ਕੇ ਫੜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ, ਮਾਂ ਮੈਂ ਸਹੁਰੇ ਜਾ ਆਈ ਆਂ। ਮੰਮੀ ਜੀ ਮੈਂ ਸਹੁਰੇ ਜਾ ਆਈ ਆਂ, ਮੰਮੀ ਜੀ ਮੈਂ ਸਹੁਰੇ ਜਾ ਆਈ ਆਂ।